ਇਸ ਕਰਕੇ ਅੱਗੇ ਵਾਸਤੇ ਮਾਇਆ ਦੇ ਨਾਲ ਜਥੇ ਨੂੰ ਨਿਵਾਜਿਆ ਹੈ। ਹੁਣ ਚਾਲੇ ਪਾਏ ਜਾਣਗੇ। ਅਗਲੀ ਸਟੇਜ ਤੇ ਢਾਡੀ ਜਥਾ।
ਔਰ ਚੌਥੇ ਪੜਾਅ ਦੀਆਂ ਤੁਸੀਂ ਇਹ ਦੇਖ ਰਹੇ ਹੋ, ਕੁਲਵਿੰਦਰ ਸਿੰਘ ਗਰਚਾ ਜਿਨ੍ਹਾਂ ਵੱਲੋਂ ਇੱਥੇ ਲੰਗਰ ਲਗਾਇਆ ਗਿਆ ਆ ਤੇ ਹੋਰ ਵੀ NRIਆਂ ਨੇ ਸਹਿਯੋਗ ਦਿੱਤਾ।
ਪਾਏ ਜਾਣਗੇ। ਗੁਰੂ ਸਾਹਿਬ ਦੇ ਨਾਲ ਚਾਲੇ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਔਰ ਇਹ ਚੌਥੇ ਪੜਾਅ ਦੀਆਂ ਤੁਸੀਂ ਦੇਖ ਰਹੇ ਹੋ, ਕੁਲਵਿੰਦਰ ਸਿੰਘ ਗਰਚਾ ਵੱਲੋਂ ਤੇ ਹੋਰ ਇੱਥੇ ਸਹਿਯੋਗੀਆਂ ਵੱਲੋਂ ਜਿਹੜਾ ਇੱਥੇ ਅਤੁੱਟ ਲੰਗਰ ਲਗਾਇਆ ਗਿਆ ਆ। ਮੈਂ ਮਾਫੀ ਚਾਹਾਂਗਾ ਕਿ ਇਹ ਪੂਰੀ ਵੀਡੀਓ ਇਸ ਕਰਕੇ ਨਹੀਂ ਮੈਂ ਬਣਾ ਸਕਿਆ ਕਿਉਂਕਿ ਇੱਕ ਇੱਥੇ ਰਾਗੀ ਜੱਥਾ ਅਜਿਹਾ ਸੀਗਾ ਜਿਹੜਾ ਮੋਨੋ ਐਕਟਿੰਗ ਦੀ ਤਰ੍ਹਾਂ ਪਿੱਛੇ ਆਡੀਓ ਕੇਸਟ ਲਾ ਕੇ ਗਾ ਰਿਹਾ ਸੀ, ਕਿਉਂਕਿ ਚੈਨਲ ਤੇ ਕਾਪੀਰਾਈਟ ਲੱਗ ਜਾਂਦਾ ਆ। ਇਸ ਕਰਕੇ ਜਿਹੜੀ ਆ ਕਿ ਉਹ ਵੀਡੀਓ ਜਾਂ ਮੈਂ ਲੰਬੀ ਨਹੀਂ ਇੱਥੋਂ ਬਣਾ ਸਕਿਆ।
ਨਾਮ ਮਿਲੇ, ਨਾਮ ਮਿਲੇ ਜਾ ਜੀਵਾ ਨਾਨਕ ਨਾਮ। ਨਾਮ ਮਿਲੇ, ਨਾਮ ਮਿਲੇ ਜਾ ਜੀਵਾ ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਜਾ ਜੀਵਾ ਨਾਨਕ ਨਾਮ ਮਿਲੇ। ਨਿਰਗੁਣ ਹਾਰੇ ਗੁਣ ਨਹੀਂ ਕੋਈ, ਨਿਰਗੁਣ ਹਾਰੇ ਗੁਣ ਨਹੀਂ ਕੋਈ, ਨਿਰਗੁਣ ਹਾਰੇ ਕੋਈ ਨਾਹੀ, ਨਿਰਗੁਣ ਨਾਨਕ ਨਾਮ ਮਿਲੇ, ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਤਰਸ ਪਿਆ ਮੈਂ ਰਹਿਮਤ ਹੋਈ, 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 ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ, ਤਰਸ ਪਿਆ ਮੈਂ ਰਹਿਮਤ ਹੋਈ। ਤੂੰ ਜੋਗ ਕਿਚੋਈ, ਨਾਨਕ ਨਾਮ ਮਿਲੇ, ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ।
ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ।
ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ।
ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਜੀਵਾ।
ਜੀਵੇ ਹਰਿਆ ਨਾਨਕ ਨਾਮ ਮਿਲੇ, ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ।
ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ। ਨਾਮ ਮਿਲੇ, ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ।
ਇਹ ਤੁਸੀਂ ਚੌਥੇ ਪੜਾਅ ਦਾ ਨਗਰ ਕੀਰਤਨ ਜਿਹੜਾ ਆ, ਉਹ ਦੇਖ ਰਹੇ ਹੋ। ਬਹਾਦਰਪੁਰ ਰੋਡ ਚੌਂਕ ਤੇ ਕੁਲਵਿੰਦਰ ਸਿੰਘ ਗਰਚਾ ਤੇ ਹੋਰ ਐਨਆਰਆਈਆਂ ਵੱਲੋਂ ਇੱਥੇ ਜਿਹੜਾ ਆ ਅਤੁੱਟ ਲੰਗਰ ਵਰਤਾਏ ਗਏ, ਫਲ ਫਰੂਟ ਦੇ ਲੰਗਰ ਵਰਤਾਏ ਗਏ ਔਰ ਇਸ ਦੇ ਨਾਲ ਫਿੰਗਰ ਦੇ ਵੀ ਲੰਗਰ ਜਿਹੜੇ ਆ ਉਹ ਵਰਤਾਏ ਗਏ ਆ। ਇਹ ਤੁਸੀਂ ਦੇਖ ਪਾ ਰਹੇ ਹੋ, ਚੌਥੇ ਪੜਾਅ ਤੇ ਜਿਹੜਾ ਇਹ ਨਗਰ ਕੀਰਤਨ ਜਿਹੜਾ ਪਹੁੰਚਿਆ।
ਔਰ ਤੁਸੀਂ ਦੇਖ ਪਾ ਰਹੇ ਹੋ। ਔਰ ਥਾਂ ਥਾਂ ਤੇ ਜਿਹੜੇ ਆ ਉਹ ਲੰਗਰ ਲਗਾਏ ਗਏ ਨੇ। ਕਿਤੇ ਚਾਹ, ਕਿਤੇ ਕੌਫੀ, ਕਿਤੇ ਪਕੌੜੇ, ਕਿਤੇ ਅੰਗੂਰ, ਕਿਤੇ ਸੇਬ, ਮਤਲਬ ਹਰ ਤਰ੍ਹਾਂ ਦਾ ਜਿਹੜਾ ਆ ਕਿ ਇੱਥੇ ਤੁਸੀਂ ਲੰਗਰ ਜਿਹੜਾ ਆ ਉਹ ਵਰਤਾਇਆ ਗਿਆ ਹੈਗਾ। ਇਹ ਤੁਸੀਂ ਚੌਥੇ ਪੜਾਅ ਦੀਆਂ ਤਸਵੀਰਾਂ ਦੇਖ ਰਹੇ ਹੋ। ਚੌਥੇ ਪੜਾਅ ਤੇ ਜਿਹੜਾ ਇਹ ਲੰਗਰ ਜਿਹੜਾ ਆ, ਅਟੁੱਟ ਲੰਗਰ ਜਿਹੜਾ ਇਹ ਵਰਤਾਇਆ ਗਿਆ। ਔਰ ਕੁਲਵਿੰਦਰ ਸਿੰਘ ਗਰਚਾ ਇਹਨਾਂ ਵੱਲੋਂ ਜਿਹੜਾ ਇੱਥੇ ਹਰ ਸਾਲ ਇਹ ਜਿਹੜਾ ਅਟੁੱਟ ਲੰਗਰ ਵੀ ਜਿਹੜਾ ਲਗਾਇਆ ਜਾਂਦਾ ਆ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਜਿੱਥੇ ਇਹ ਲੰਗਰ ਜਿਹੜਾ ਆ ਤਿਆਰ ਕੀਤਾ ਗਿਆ ਆ। ਸਾਡੀ ਕੋਸ਼ਿਸ਼ ਹਮੇਸ਼ਾ ਰਹੀ ਆ ਕਿ ਅਸੀਂ ਆਪਣੇ ਚੈਨਲ ਦੇ ਉੱਪਰ ਜਿਹੜਾ ਆ ਕਿ ਤੁਹਾਨੂੰ ਹਰ ਪੜਾਅ ਦਾ ਜਿਹੜਾ ਆ ਕਿ ਉਹ ਬਾਰੀ-ਬਾਰੀ ਜਿਹੜਾ ਆ ਅਲੱਗ-ਅਲੱਗ ਰੂਪ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਸਕੀਏ।
Nawanshahr Doaba YouTube channel, ਸੰਪਰਕ 9876379499।